Sukhbir ਸਮੇਤ ਬਾਕੀ ਤਨਖਾਹੀਏ ਲੀਡਰਾਂ ਨੇ ਵੀ ਨਿਭਾਈ ਸੇਵਾ। ਭੂੰਦੜ, ਮਜੀਠੀਆ, ਚੀਮਾ ਸਮੇਤ ਤਮਾਮ ਲੀਡਰਾਂ ਨੇ ਸਾਫ਼ ਕੀਤੇ ਵਾਸ਼ਰੂਮ। ਬੀਬੀ ਜਗੀਰ ਕੌਰ ਨੇ ਵੀ ਕੀਤੀ ਸੇਵਾ। ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਹਰਵਿੰਦਰ ਸਰਨਾ ਦੇ ਤੇਵਰ ਤਲਖ, ਬੋਲੇ ਗਿਆਨੀ ਹਰਪ੍ਰੀਤ ਸਿੰਘ, ਝੂਠ ਤੇ ਦਗਾ ਦੇਣ ਚ ਨੇ ਨੰਬਰ ਇੱਕ, ਆਰਐਸਐਸ ਵਾਲੇ ਇਹਨਾਂ ਤੋਂ ਕਰਵਾ ਰਹੇ ਸਾਰੇ ਕੰਮ। ਬੁੱਢੇ ਨਾਲੇ ਨੂੰ ਲੈ ਕੇ ਪ੍ਰਸ਼ਾਸਨ ਦੀ ਬਣੀ ਕਾਲਾ ਪਾਣੀ ਮੋਰਚੇ ਨਾਲ ਸਹਿਮਤੀ। ਪ੍ਰਸ਼ਾਸਨ ਨੇ ਪ੍ਰਦਰਸ਼ਨਕਾਰੀਆਂ ਦੀਆਂ ਮੰਨੀਆਂ ਸਾਰੀਆਂ ਮੰਗਾਂ, ਹਿਰਾਸਤ 'ਚ ਲਏ ਗਏ ਪ੍ਰਦਰਸ਼ਨਕਾਰੀ ਵੀ ਛੱਡੇ। ਚੰਡੀਗੜ੍ਹ 'ਚ ਪ੍ਰਧਾਨ ਮੰਤਰੀ ਮੋਦੀ ਨੇ ਤਿੰਨ ਨਵੇਂ ਕ੍ਰਿਮੀਨਲ ਕਾਨੂੰਨਾਂ ਦੀ ਕੀਤੀ ਸਮੀਖਿਆ। ਪੀਐਮ ਬੋਲੇ, ਦੇਸ਼ ਨੂੰ ਅੰਗਰੇਜ਼ੀ ਕਾਨੂੰਨਾਂ ਤੋਂ ਮਿਲੀ ਮੁਕਤੀ, ਹੁਣ ਤਾਰੀਖ ਤੇ ਤਾਰੀਖ ਦੇ ਦਿਨ ਲੰਘ ਗਏ। ਪੰਜਾਬ ਦੇ ਪਾਣੀਆਂ ਦਾ ਲਗਾਤਾਰ ਜ਼ਿਕਰ ਹੁੰਦਾ ਹੈ, ਖਾਸ ਕਰਕੇ ਗੰਧਲੇ ਹੋ ਰਹੇ ਪਾਣੀਆਂ ਦਾ, ਔਰ ਜਦੋਂ ਗੰਧਲੇ ਪਾਣੀਆਂ ਦਾ ਜ਼ਿਕਰ ਹੁੰਦਾ ਹੈ ਤਾਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਲੁਧਿਆਣਾ ਦੇ ਬੁੱਢੇ ਨਾਲੇ ਦਾ। ਤੇ ਜਦੋਂ ਇਸ ਦੇ ਖਿਲਾਫ ਇੱਕ ਆਵਾਜ਼ ਇਕੱਠੀ ਹੋ ਜਾਏ ਔਰ ਹਜ਼ਾਰਾਂ ਲੋਕ ਪ੍ਰਦਰਸ਼ਨ ਕਰਨ ਪਹੁੰਚ ਜਾਣ ਤਾਂ ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਤੇ ਸ਼ੁਰੂਆਤ ਲੁਧਿਆਣਾ ਦੇ ਬੁੱਢੇ ਨਾਲੇ ਤੋਂ। ਬੁੱਢੇ ਨਾਲੇ ਨੂੰ ਲੈ ਕੇ ਅੱਜ ਹਜ਼ਾਰਾਂ ਲੋਕ ਲੁਧਿਆਣਾ ਦੇ ਵਿੱਚ ਪ੍ਰਦਰਸ਼ਨ ਕਰਨ ਪਹੁੰਚ ਗਏ। ਪ੍ਰਦਰਸ਼ਨਕਾਰੀਆਂ ਅਤੇ ਡਾਈਂਗ ਇੰਡਸਟਰੀ ਵਿੱਚ ਕਿਸੇ ਵੀ ਤਰ੍ਹਾਂ ਦਾ ਵਿਵਾਦ ਨਾ ਹੋਵੇ, ਇਸ ਨੂੰ ਦੇਖਦੇ ਹੋਏ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਤੇ ਪ੍ਰਦਰਸ਼ਨਕਾਰੀਆਂ ਨੂੰ ਪੀਏਯੂ ਦੇ ਬਾਹਰ ਹੀ ਰੋਕ ਦਿੱਤਾ ਗਿਆ। ਕਰੀਬ ਪੈਂਤੀ ਲੋਕਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ।
ਤਕਰੀਬਨ ਤੀਹ ਪੈਂਤੀ ਲੋਕ ਜਿਹੜੇ ਡਿਟੇਨ,
ਕੁਝ ਸਮਝਾਇਆ ਵੀ ਜਾ ਰਿਹਾ, ਲੋਕਾਂ ਦੀ ਆਮ ਰੂਟੀਨ ਵੀ ਚੈਕਿੰਗ ਕੀਤੀ ਜਾ ਰਹੀ ਹੈ।
ਬਟ ਆਬਵੀਅਸਲੀ ਉਹਨਾਂ ਨੂੰ ਸਮਝਾਇਆ ਜਾਏਗਾ, ਕਾਨੂੰਨ ਕਿਸੇ ਨੂੰ ਹੱਥ ਲੈਣ ਦੀ ਆਗਿਆ ਨਹੀਂ, ਤਾਂ ਆਪਣਾ ਜੋ ਲੀਗਲ ਪ੍ਰੋਸੀਜਰ ਹੈ ਉਹ ਅਡਾਪਟ ਕਰਨ, ਇਹ ਜਿਹੜਾ ਤਰੀਕਾ ਠੀਕ ਨਹੀਂ।
ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਏ ਜਾਣ ਤੋਂ ਬਾਅਦ ਬਾਕੀ ਪ੍ਰਦਰਸ਼ਨਕਾਰੀ ਬੈਰੀਕੇਡਿੰਗ ਤੋੜਦੇ ਹੋਏ ਅੱਗੇ ਵਧ ਗਏ। ਇਸ ਦੌਰਾਨ ਇੱਕ ਪੁਲਿਸ ਕਰਮੀ ਵੀ ਧੱਕਾ ਮੁੱਕੀ ਦੌਰਾਨ ਜ਼ਖਮੀ ਹੋ ਗਿਆ।
ਉਹ ਬਾਅਦ ਇਕੱਠੇ ਹੋ ਕੇ ਆ ਗਏ ਯਾਰ, ਧੱਕਾ ਮੁੱਕੀ ਕਰ ਰਹੇ ਸੀਗੇ। ਠੀਕ ਹੈ, ਮੈਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫਿਰ ਜ਼ਿਆਦਾ ਐਗਰੈਸਿਵ ਹੋ ਗਏ।
ਜ਼ਿਕਰਯੋਗ ਹੈ ਕਿ ਵੱਧਦੇ ਪ੍ਰਦੂਸ਼ਣ ਦੇ ਚੱਲਦੇ ਬੁੱਢੇ ਨਾਲੇ ਨੂੰ ਬੰਦ ਕਰਵਾਉਣ ਨੂੰ ਲੈ ਕੇ lakha sidhana ਨੇ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ। ਤੇ lakha sidhana ਦੇ ਅੰਦੋਲਨ ਦੇ ਐਲਾਨ ਤੋਂ ਬਾਅਦ ਬੁੱਢੇ ਨਾਲੇ ਦੇ ਖਿਲਾਫ ਕਰੀਬ ਤੇਈ ਜਥੇਬੰਦੀਆਂ ਨੇ, ਜੋ ਗੰਧਲਾ ਹੋ ਰਿਹਾ ਹੈ, ਕਰੀਬ ਤੇਈ ਜਥੇਬੰਦੀਆਂ ਨੇ ਉਸ ਦੇ ਖਿਲਾਫ ਪ੍ਰਦਰਸ਼ਨ ਕੀਤਾ। ਕਾਲੇ ਪਾਣੀ ਖਿਲਾਫ ਮੋਰਚੇ ਦੇ ਬੈਨਰ ਹੇਠ ਇਕੱਠੇ ਹੋਏ ਪ੍ਰਦਰਸ਼ਨਕਾਰੀਆਂ ਦੇ ਖਿਲਾਫ ਡਾਈਂਗ ਯੂਨਿਟ ਦੇ ਵਪਾਰੀ ਵੀ ਸੜਕਾਂ ਤੇ ਉਤਰੇ ਤੇ ਦੋਨਾਂ ਵਿਚਾਲੇ ਕਿਸੇ ਤਰ੍ਹਾਂ ਦਾ ਤਣਾਅ ਨਾ ਹੋਵੇ, ਇਸ ਦੇ ਲਈ ਪੁਲਿਸ ਦੀ ਮੁਸਤੈਦੀ ਦਿਖੀ। ਪਰ ਆਖਿਰ ਇਹ ਮਾਮਲਾ ਹੈ ਕੀ, ਇਹ ਵੀ ਸਮਝ ਲੈਂਦੇ ਹਾਂ।
ਸਤਲੁਜ ਚੋਂ ਨਿਕਲਣ ਵਾਲੀ ਸਹਾਇਕ ਨਦੀ ਹੈ ਬੁੱਢਾ ਦਰਿਆ, ਜਿਹੜਾ ਸਮੇਂ ਦੇ ਨਾਲ-ਨਾਲ ਬੁੱਢਾ ਦਰਿਆ ਨਾਲੇ 'ਚ ਤਬਦੀਲ ਹੋਇਆ ਅਤੇ ਫੈਕਟਰੀਆਂ ਤੇ ਸੀਵਰੇਜ ਦਾ ਪਾਣੀ ਇਸ 'ਚ ਡਿੱਗਣ ਲੱਗਿਆ। ਦਰਿਆ 'ਚ ਕੂੜਾ ਸੁੱਟ ਕੇ ਇਸ ਨੂੰ ਨਾਲਾ ਬਣਾ ਦਿੱਤਾ ਗਿਆ, ਜਿਸ ਦੇ ਲਈ ਡਾਈਂਗ ਇੰਡਸਟਰੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਹੈ, ਜਿਸ ਦੀ ਸਫਾਈ ਲਈ ਕਰੋੜਾਂ ਦੇ ਫੰਡ ਵੀ ਮਿਲੇ, ਪਰ ਤਸਵੀਰ ਨਹੀਂ ਬਦਲੀ। ਤੇ ਆਖਿਰਕਾਰ ਪ੍ਰਦੂਸ਼ਿਤ ਹੁੰਦੇ ਹੁੰਦੇ ਬੁੱਢੇ ਨਾਲੇ ਦਾ ਮਾਮਲਾ ਪ੍ਰਦਰਸ਼ਨ ਤੱਕ ਜਾ ਪਹੁੰਚਿਆ।
ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਅੱਜ lakha sidhana ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੰਨ ਲਗਾਉਣ ਦਾ ਐਲਾਨ ਕੀਤਾ ਗਿਆ ਸੀਗਾ, ਤਾਂ ਉਸ ਤੋਂ ਪਹਿਲਾਂ ਪੰਜਾਬ ਪੁਲਿਸ ਦੀ ਇੱਕ ਵੱਡੀ ਫੋਰਸ ਜਿਹੜੀ ਹੈ ਵੇਰਕਾ ਮਿਲਕ ਪਲਾਂਟ ਦੇ ਅੱਗੇ ਤਾਇਨਾਤ ਕਰ ਦਿੱਤੀ ਗਈ ਆ ਔਰ ਹਰ ਪੱਖੋਂ ਇਹ ਚੀਜ਼ ਦੇਖੀ ਜਾ ਰਹੀ ਹੈ ਕਿ ਕੋਈ ਵੀ ਸ਼ਰਾਰਤੀ ਤੱਤਵ ਇੱਥੇ ਆ ਕੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਨਾ ਕਰੇ।
ਪ੍ਰਦਰਸ਼ਨਕਾਰੀਆਂ ਨੇ ਬੁੱਢੇ ਨਾਲੇ ਨੂੰ ਬੰਨ ਮਾਰ ਕੇ ਬੰਦ ਕਰਨ ਦੀ ਮੰਗ ਕਰਦੇ ਹੋਏ ਜ਼ਬਰਦਸਤ ਹੰਗਾਮਾ ਕੀਤਾ। ਤੇ ਉਧਰ ਇਸ ਪ੍ਰਦਰਸ਼ਨ ਨੂੰ ਲੈ ਕੇ ਪ੍ਰਸ਼ਾਸਨ ਤੇ ਮੋਰਚੇ ਦੇ ਵਿੱਚ ਸਹਿਮਤੀ ਬਣ ਗਈ ਅਤੇ ਪ੍ਰਸ਼ਾਸਨ ਨੇ ਹਿਰਾਸਤ 'ਚ ਲਏ ਸਾਰੇ ਪ੍ਰਦਰਸ਼ਨਕਾਰੀ ਰਿਹਾ ਕਰ ਦਿੱਤੇ। ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੁਲਿਸ ਜਦੋਂ ਤੱਕ lakha sidhana ਤੇ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਹੀਂ ਕਰਦੀ ਤੇ ਬੁੱਢੇ ਨਾਲੇ ਦੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਮੋਰਚਾ ਜਾਰੀ ਰਹੇਗਾ।
ਅਸੀਂ ਕਿਹਾ ਜੀ ਆਹ ਕੰਡੀਸ਼ਨ 'ਚ ਲਿਖਿਆ ਬੁੱਢੇ ਦਰਿਆ 'ਚ ਇਹਨਾਂ ਦਾ ਪਾਣੀ ਨਹੀਂ ਪਊਗਾ, ਪੈ ਰਿਹਾ? ਉਹ ਕਹਿੰਦੇ ਪੈ ਰਿਹਾ। ਮੈਂ ਕਿਹਾ ਜੀ ਫਿਰ ਕੰਡੀਸ਼ਨ ਫੋਲੋ ਨਹੀਂ ਹੋ ਰਹੀ? ਕਹਿੰਦੇ ਨਹੀਂ ਹੋ ਰਹੀ। ਮੈਂ ਕਿਹਾ ਜੀ ਜੇ ਨਹੀਂ ਹੋ ਰਹੀ ਤਾਂ ਫਿਰ ਬੰਦ ਕਰ ਸਕਦੇ ਹੋ ਤੁਸੀਂ ਤਾਂ। ਕਹਿੰਦੇ ਵੀ ਉਹ ਐਨਜੀਟੀ ਦੇ ਅਗੇਂਸਟ ਜਾਊਗਾ, ਵੀ ਐਵੇਂ ਐਨਜੀਟੀ ਦੂਜੇ ਪਾਸੇ ਲੈ ਜਾਵੇ ਗੱਲ, ਵੀ ਤੁਸੀਂ ਸਾਨੂੰ ਪੁੱਛੇ ਬਿਨਾਂ ਕਿੱਦਾਂ ਕਰਤਾ। ਅਸੀਂ ਕਿਹਾ ਜੀ ਫਿਰ ਤੀਸਰਾ ਵੀ ਹੈ ਇੱਕ, ਉਹ ਤਾਂ ਗਈ ਨਹੀਂ ਐਨਜੀਟੀ, ਉਹ ਬੰਦ ਕਰਾ ਦਿਓ, ਉਹਦਾ ਤਾਂ ਆਰਡਰ ਹੋਇਆ ਹੋਇਆ, ਉਹਦੇ ਉਹਦੇ ਅਗੇਂਸਟ ਤਾਂ ਕੁਝ ਵੀ ਨਹੀਂ ਹੈਗਾ। ਕਹਿੰਦੇ ਜੀ ਉਹਦੇ ਲਈ ਸਾਨੂੰ ਦੋ ਦਿਨ ਦਾ ਟਾਈਮ ਦੇ ਦਿਓ।
ਉਧਰ ਮਾਮਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਨਾਲ ਲਗਾਤਾਰ ਚੱਲ ਰਹੀ ਪ੍ਰਦਰਸ਼ਨਕਾਰੀਆਂ ਦੀ ਗੱਲਬਾਤ ਤੋਂ ਬਾਅਦ ਪ੍ਰਸ਼ਾਸਨ ਨੇ ਉਹਨਾਂ ਦੀਆਂ ਮੰਗਾਂ ਮੰਨਦੇ ਹੋਏ ਕਾਰਵਾਈ ਦਾ ਭਰੋਸਾ ਦਿੱਤਾ।
ਜਿਹੜੇ ਦੋ ਹੈਗੇ ਨੇ, ਤੇ ਤਿੰਨਾਂ ਦੇ ਖਿਲਾਫ ਪੀਪੀਸੀਬੀ ਨੇ ਆਰਡਰ ਕੀਤੇ ਸੀਗੇ ਔਰ ਉਸ ਤੋਂ ਬਾਅਦ ਦੋ ਨੇ ਆ ਕੇ ਐਨਜੀਟੀ ਦੇ ਵਿੱਚ ਆਪਣਾ ਸਟੇ ਲਿਆ ਔਰ ਉਹਦੇ ਬਾਰੇ ਅਸੀਂ ਇੱਕ ਹਫ਼ਤੇ ਦਾ ਟਾਈਮ ਮੰਗਿਆ ਕਿ ਉੱਥੇ ਜੋ ਕਲੈਰਿਟੀ ਹੋਏਗੀ, ਜੋ ਸਟੇ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਅਦ ਉਹਦੀ ਕਾਰਵਾਈ ਹੋਏਗੀ।
ਹਾਲਾਂਕਿ ਕਿਸਾਨਾਂ ਨੇ ਕਿਹਾ ਕਿ ਉਹ ਅਗਲੇ ਸੱਤ ਦਿਨਾਂ ਤੱਕ ਬੁੱਢੇ ਨਾਲੇ ਤੇ ਪ੍ਰਸ਼ਾਸਨ ਦੀ ਕਾਰਵਾਈ ਦੇਖਣ ਤੋਂ ਬਾਅਦ ਆਪਣੀ ਅਗਲੀ ਰਣਨੀਤੀ ਤਿਆਰ ਕਰਨਗੇ। ਤਾਂ ਕੁੱਲ ਮਿਲਾ ਕੇ ਇੱਕ ਵਾਰ ਤਾਂ ਇਹ ਪ੍ਰਦਰਸ਼ਨ ਰੁਕ ਗਿਆ ਪ੍ਰਸ਼ਾਸਨ ਨਾਲ ਗੱਲਬਾਤ ਤੋਂ ਬਾਅਦ, ਪਰ ਇੱਕ ਹਫ਼ਤੇ ਦਾ ਸਮਾਂ ਰਹੇਗਾ ਔਰ ਇੱਕ ਹਫ਼ਤੇ ਬਾਅਦ ਫਿਰ ਦੁਬਾਰਾ ਤੋਂ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ। ਇੱਕ ਹਫ਼ਤੇ ਦੇ ਵਿੱਚ ਜੋ ਜੋ ਡਿਸੀਜਨ ਲਏ ਜਾਂਦੇ ਨੇ ਉਹਨਾਂ ਦੀ ਰੋਸ਼ਨੀ ਦੇ ਹੇਠ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਸਜ਼ਾ ਦੇ ਪਹਿਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਸੇਵਾਦਾਰ ਵਜੋਂ ਸੇਵਾ ਨਿਭਾਈ।
ਪਹਿਲੇ ਦਿਨ ਦੀ ਸਜ਼ਾ 'ਚ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਦੇ ਬਾਹਰ ਡਿਉਢੀ 'ਚ ਪਹਿਰੇਦਾਰੀ ਕੀਤੀ। ਸੁਖਬੀਰ ਬਾਦਲ ਨੇ ਨੀਲਾ ਚੋਲਾ ਪਾਇਆ ਹੋਇਆ ਸੀ ਤੇ ਹੱਥ 'ਚ ਬਰਛਾ ਫੜਿਆ ਸੀ। ਉਹਨਾਂ ਦੇ ਗਲੇ 'ਚ ਤਨਖਾਹੀਏ ਵਾਲੀ ਤਖਤੀ ਸੀ। ਇਸ ਤੋਂ ਬਾਅਦ ਉਹਨਾਂ ਨੇ ਲੰਗਰ ਹਾਲ 'ਚ ਬਰਤਨਾਂ ਦੀ ਸੇਵਾ ਕੀਤੀ। ਸੁਖਬੀਰ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੋਨਾਂ ਨੂੰ ਬਾਥਰੂਮ ਦੀ ਸਫਾਈ ਕਰਨ ਦੀ ਛੂਟ ਹੈ। ਦਰਅਸਲ ਸੁਖਬੀਰ ਬਾਦਲ ਦੇ ਪੈਰ 'ਚ ਫ੍ਰੈਕਚਰ ਹੈ ਤੇ ਸੁਖਦੇਵ ਸਿੰਘ ਢੀਂਡਸਾ ਦੀ ਸਿਹਤ ਢਿੱਲੀ ਹੈ।
ਮੇਰੇ ਲਈ ਮੇਰੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਰੱਬ ਦਾ ਹੁਕਮ ਹੈ, ਉਹ ਮੈਂ ਮੰਨ ਲਿਆ ਬਸ।
ਅੱਜ ਸੇਵਾ ਕੀਤੀ, ਕਿਦਾਂ ਲੱਗਾ ਜੀ?
ਬਹੁਤ ਅੱਛਾ ਲੱਗਿਆ ਜੀ, ਬਹੁਤ ਸੰਤੁਸ਼ਟੀ ਮਨ ਦੀ ਹੋਈ ਹੈ।
ਸੋਮਵਾਰ ਨੂੰ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ, ਜਿਸ ਵਿੱਚ ਸੁਖਬੀਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਦੌਰਾਨ ਹੋਰ ਕੈਬਨਿਟ ਮੰਤਰੀਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਹੈ। ਤੇ ਸੁਖਬੀਰ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਵੱਲੋਂ ਪਹਿਰੇਦਾਰੀ ਕੀਤੀ ਗਈ। ਸ੍ਰੀ ਦਰਬਾਰ ਸਾਹਿਬ ਦੇ ਬਾਹਰ ਡਿਉਢੀ ਤੇ ਦੋਹਾਂ ਨੇ ਵੀਲ ਚੇਅਰ ਤੇ ਹੀ ਸੇਵਾਦਾਰ ਵਜੋਂ ਸੇਵਾ ਨਿਭਾਈ। ਨੀਲਾ ਚੋਲਾ ਪਾਇਆ ਸੀ, ਹੱਥ 'ਚ ਬਰਛਾ ਫੜ ਕੇ ਇੱਕ ਘੰਟੇ ਦੀ ਇਹ ਸੇਵਾ ਲੱਗੀ ਸੀ। ਗਲ 'ਚ ਤਨਖਾਹੀਏ ਵਾਲੀ ਤਖਤੀ ਪਾਈ ਹੋਈ ਸੀ। ਕੱਲ ਵੀ ਦੋਵੇਂ ਇਸੇ ਤਰੀਕੇ ਨਾਲ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ। ਬਾਅਦ 'ਚ ਸੁਖਬੀਰ ਬਾਦਲ ਤੇ ਬਾਕੀ ਤਨਖਾਹੀਏ ਆਗੂਆਂ ਵੱਲੋਂ ਲੰਗਰ ਦੇ ਵਿੱਚ ਬਰਤਨਾਂ ਦੀ ਸੇਵਾ ਕੀਤੀ ਗਈ। ਤਨਖਾਹੀਏ ਆਗੂਆਂ ਨੇ ਬਾਥਰੂਮ ਵੀ ਸਾਫ਼ ਕੀਤੇ, ਜਿਨ੍ਹਾਂ 'ਚ ਬਲਵਿੰਦਰ ਸਿੰਘ ਭੂੰਦੜ, ਬੀਬੀ ਜਗੀਰ ਕੌਰ, ਬਿਕਰਮ ਸਿੰਘ ਮਜੀਠੀਆ, ਦਲਜੀਤ ਸਿੰਘ ਚੀਮਾ, ਪ੍ਰੇਮ ਸਿੰਘ ਚੰਦੂ ਮਾਜਰਾ, ਸੋਹਣ ਸਿੰਘ ਠੰਡਲ, ਸੁਰਜੀਤ ਸਿੰਘ ਰਖੜਾ ਤੇ ਮਹੇਸ਼ਿੰਦਰ ਸਿੰਘ ਗਰੇਵਾਲ ਇਹ ਆਗੂ ਸ਼ਾਮਿਲ ਸਨ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਤਿੰਨ ਨਵੇਂ ਕਾਨੂੰਨਾਂ ਨੂੰ ਲਾਗੂ ਕਰਨ ਦੀ ਸਮੀਖਿਆ ਕੀਤੀ। ਇਸ ਦੌਰਾਨ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉਹਨਾਂ ਦੇ ਨਾਲ ਰਹੇ। ਇੱਥੇ ਉਹਨਾਂ ਨੇ ਚੰਡੀਗੜ੍ਹ 'ਚ ਲਾਗੂ ਕੀਤੇ ਗਏ ਕਾਨੂੰਨਾਂ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਾਕਸ਼ ਅਧਿਨਿਯਮ ਦਾ ਡੈਮੋ ਵੀ ਦੇਖਿਆ। ਇਸ ਤੋਂ ਬਾਅਦ ਸੰਬੋਧਨ ਕੀਤਾ ਤੇ ਕਿਹਾ ਕਿ ਹੁਣ ਤਾਰੀਖ ਤੇ ਤਾਰੀਖ ਤੇ ਦਿਨ ਖਤਮ ਹੋ ਗਏ ਨੇ। ਨਵੇਂ ਕਾਨੂੰਨਾਂ ਨਾਲ ਅੱਤਵਾਦ ਦੇ ਖਿਲਾਫ ਲੜਾਈ ਮਜ਼ਬੂਤ ਹੋਏਗੀ, ਭ੍ਰਸ਼ਟਾਚਾਰ ਦੇ ਖਿਲਾਫ ਲੜਾਈ 'ਚ ਆਉਣ ਵਾਲੀ ਕਾਨੂੰਨੀ ਅੜਚਨ ਦੂਰ ਹੋਏਗੀ।
लेकिन पुरानी व्यवस्था में प्रोसेस ही पनिशमेंट बन गया था। एक स्वस्थ समाज में कानून का संबल होना चाहिए, लेकिन I P C में केवल कानून का डर ही एकमात्र तरीका था, वो भी अपराधी से ज्यादा ईमानदार लोगों को।
ਪੀਐਮ ਦੇ ਆਉਣ ਤੋਂ ਪਹਿਲਾਂ ਸੈਕਟਰ ਤੇਈ 'ਚ ਯੂਥ ਕਾਂਗਰਸ ਦੇ ਵਰਕਰਾਂ ਨੇ ਚੰਡੀਗੜ੍ਹ ਨਗਰ ਨਿਗਮ ਦੇ ਲਈ ਫੰਡ ਦਾ ਐਲਾਨ ਕਰਨ ਦੇ ਲਈ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਖਬਰ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਯੂਥ ਕਾਂਗਰਸ ਵਰਕਰਾਂ ਨੂੰ ਹਿਰਾਸਤ 'ਚ ਲਿਆ ਗਿਆ।
ਤੇ ਅੱਜ ਦਾ ਸਵਾਲ ਵੀ ਸਾਡਾ ਇਸੇ ਨਾਲ ਜੜਿਆ ਜੁੜਿਆ ਹੋਇਆ ਹੈ ਕਿ ਇੰਡੀਅਨ ਪੀਨਲ ਕੋਡ ਯਾਨੀ ਆਈਪੀਸੀ ਕਦੋਂ ਬਣਿਆ ਸੀ? ਚਾਰ ਆਪਸ਼ਨਸ ਨੇ, ਆਪਸ਼ਨ ਏ ਅਠਾਰਾਂ ਸੌ ਇਕਵੰਜਾ, ਆਪਸ਼ਨ ਬੀ ਅਠਾਰਾਂ ਸੌ ਸੱਠ, ਆਪਸ਼ਨ ਸੀ ਅਠਾਰਾਂ ਸੌ ਬਹੱਤਰ ਜਾਂ ਆਪਸ਼ਨ ਡੀ ਅਠਾਰਾਂ ਸੌ ਅਠਾਨਵੇਂ। ਇੰਡੀਅਨ ਪੀਨਲ ਕੋਡ, ਜਿਸ ਨੂੰ ਪ੍ਰਧਾਨ ਮੰਤਰੀ ਮੋਦੀ ਵੱਲੋਂ ਅੰਗਰੇਜ਼ਾਂ ਦਾ ਕਾਨੂੰਨ ਕਿਹਾ ਗਿਆ, ਇਹ ਕਦੋਂ ਬਣਿਆ ਸੀ? ਅਠਾਰਾਂ ਸੌ ਇਕਵੰਜਾ, ਅਠਾਰਾਂ ਸੌ ਸੱਠ, ਅਠਾਰਾਂ ਸੌ ਬਹੱਤਰ ਜਾਂ ਅਠਾਰਾਂ ਸੌ ਅਠਾਨਵੇਂ? ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੇਵਾਂਗੇ। ਤੇ ਗੱਲ ਕਰਦੇ ਹਾਂ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ, ਜਿਨ੍ਹਾਂ ਵੱਲੋਂ ਖੇਤੀਬਾੜੀ ਮੰਤਰੀ ਨੂੰ ਅੱਜ ਤਿੱਖੇ ਸਵਾਲ ਕੀਤੇ ਗਏ। ਜਗਦੀਪ ਧਨਖੜ ਨੇ ਦੇਸ਼ ਦੇ ਐਗਰੀਕਲਚਰ ਮਿਨਿਸਟਰ ਸ਼ਿਵਰਾਜ ਸਿੰਘ ਚੌਹਾਨ ਨੂੰ ਅੱਜ ਤਿੱਖੇ ਸਵਾਲ ਕੀਤੇ। ਕਿਸਾਨਾਂ ਬਾਰੇ ਸਾਰੇ ਸਵਾਲ ਸੀ। ਉਹਨਾਂ ਨੇ ਪੁੱਛਿਆ ਕਿ ਕਿਸਾਨਾਂ ਦੇ ਨਾਲ ਕੀਤੇ ਵਾਅਦੇ ਪੂਰੇ ਕਿਉਂ ਨਹੀਂ ਕੀਤੇ ਗਏ, ਕਿਸਾਨਾਂ ਦੇ ਨਾਲ ਗੱਲਬਾਤ ਦੁਬਾਰਾ ਸ਼ੁਰੂ ਕਿਉਂ ਨਹੀਂ ਹੋਈ। ਜਗਦੀਪ ਧਨਖੜ ਨੇ ਕਿਹਾ ਕਿ ਹਰ ਸਮੱਸਿਆ ਦਾ ਹੱਲ ਗੱਲਬਾਤ ਰਾਹੀਂ ਹੁੰਦਾ ਹੈ, ਸਾਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਸਾਨਾਂ ਦੇ ਨਾਲ ਕੀ ਵਾਅਦੇ ਕੀਤੇ ਨੇ। ਉਹਨਾਂ ਕਿਹਾ ਕਿ ਕਿਸਾਨ ਸਾਡੇ ਲਈ ਬੇਹੱਦ ਮਹੱਤਵਪੂਰਨ ਨੇ, ਕਿਸਾਨ ਆਪਣੀ ਫਸਲ ਦੀ ਸਹੀ ਕੀਮਤ ਲਈ ਤਰਸ ਰਹੇ ਨੇ। ਦਰਅਸਲ ਉਪ ਰਾਸ਼ਟਰਪਤੀ ਜਗਦੀਪ ਧਨਖੜ ਮੁੰਬਈ 'ਚ ਇੱਕ ਪ੍ਰੋਗਰਾਮ ਦੇ ਵਿੱਚ ਪਹੁੰਚੇ ਸੀ। ਇਸ ਦੌਰਾਨ ਉਹਨਾਂ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਕਿਸਾਨਾਂ ਬਾਰੇ ਇਹ ਤਿੱਖੇ ਸਵਾਲ ਪੁੱਛੇ।
माननीय कृषि मंत्री जी, माननीय कृषि मंत्री जी, उन्होंने कहा क्या है, उनका संदेश क्या है मेरे लिए? उनका संदेश है कि किसान के साथ जो वादा किया वो पूरा क्यों नहीं हुआ। आपके लिए चुनौती है, जब कोई भी सरकार वादा करती है और वो वादा किसान से जुड़ा हुआ है तो हमें कभी कोई कसर नहीं रखनी चाहिए। किसान हमारे लिए आदरणीय है, प्रातः स्मरणीय है, सदैव वंदनीय है। क्या इस देश में पिचहत्तर साल के बाद इतनी बड़ी बड़ी संस्थाएं हमने क्रिएट कर दी हैं और किसान आज भी अपने उत्पाद की कीमत के लिए तरस रहा है। मैं चुनौतीपूर्ण प्रश्न करता हूं, आपकी संस्थाओं ने किसान को उसमें जोड़ने के लिए क्या किया? किसान को कृषि से जोड़ते, उसकी मार्केटिंग से जोड़ते, एक बदलाव आता, क्यों ऐसा नहीं हुआ? ये सोचने का प्रश्न है। सौ साल हो गए तब तो जरूर सोचने का है। I fail to understand why we cannot work out a formula in consultation with economists, think tanks, that we reward our farmers. अरे हम तो रिवार्ड की बजाय जो ड्यू है उसको नहीं दे रहे।
हम उस देने में कंजूसी कर रहे हैं जो प्रॉमिस किया गया है। और मुझे समझ में नहीं आ रहा, वार्ता क्यों नहीं हो रही है किसान से? प्रधानमंत्री जी का दुनिया को संदेश है, जटिल समस्याओं का निराकरण वार्ता से होता है। किसान से वार्ता अविलंब होनी चाहिए और हमें सबको जानकारी होनी चाहिए कि क्या किसान से कोई वादा किया गया था। माननीय कृषि मंत्री जी, आपसे पहले जो कृषि मंत्री जी थे, क्या उन्होंने लिखित में कोई वादा किया था? यदि वादा किया था तो उसका क्या हुआ?
ਤੇ ਨੋਇਡਾ ਦੇ ਵਿੱਚ ਰਾਸ਼ਟਰੀ ਦਲਿਤ ਪ੍ਰੇਰਣਾ ਸਥਲ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਕੇ ਗ੍ਰੇਟਰ ਨੋਇਡਾ ਦੀ ਲੁਕਸਰ ਜੇਲ੍ਹ ਭੇਜਿਆ। ਉੱਥੇ ਹੀ ਭਾਰਤੀ ਕਿਸਾਨ ਯੂਨੀਅਨ ਮੰਚ ਵੱਲੋਂ ਨੋਇਡਾ ਅਥਾਰਟੀ ਤੇ ਤਾਲਾਬੰਦੀ ਕਰ ਦਿੱਤੀ ਗਈ। ਕਿਸਾਨਾਂ ਦਾ ਆਰੋਪ ਹੈ ਕਿ ਸਾਡੇ ਦੋ ਕਿਸਾਨ ਆਗੂਆਂ ਨੂੰ ਅਥਾਰਟੀ ਦੇ ਅੰਦਰੋਂ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਹੰਗਾਮੇ ਤੋਂ ਬਾਅਦ ਦੋਨੋਂ ਕਿਸਾਨ ਪ੍ਰਤੀਨਿਧੀਆਂ ਨੂੰ ਛੱਡ ਦਿੱਤਾ ਗਿਆ। ਜ਼ਿਕਰ ਹੋਇਆ ਕਿ ਕਿਸਾਨਾਂ ਦੀ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਦਸੰਬਰ ਨੂੰ ਅਥਾਰਟੀ ਦੇ ਨਾਲ ਮੀਟਿੰਗ ਹੋਈ ਸੀ, ਤਾਂ ਉਹਨਾਂ ਨੇ ਐਲਾਨ ਕੀਤਾ ਕਿ ਦੋ ਦਸੰਬਰ ਨੂੰ ਆਪਣੀ ਗੱਲ ਕੇਂਦਰ ਸਰਕਾਰ ਨੂੰ ਸੁਣਾਉਣ ਦੇ ਲਈ ਦਿੱਲੀ ਕੂਚ ਕਰਨਗੇ, ਜਿਨ੍ਹਾਂ ਨੂੰ ਪੁਲਿਸ ਨੇ ਦਲਿਤ ਪ੍ਰੇਰਣਾ ਸਥਲ ਤੇ ਹੀ ਰੋਕ ਲਿਆ ਤੇ ਦਿੱਲੀ ਨਹੀਂ ਜਾਣ ਦਿੱਤਾ, ਜਿਸ ਤੋਂ ਬਾਅਦ ਪ੍ਰਦਰਸ਼ਨ ਅਤੇ ਹੰਗਾਮੇ ਦੇ ਵਿੱਚ ਸਾਰੇ ਕਿਸਾਨ ਇੱਥੇ ਹੀ ਬੈਠ ਗਏ। ਤੇ ਉਧਰ ਸੰਗਰੂਰ ਦੇ ਵਿੱਚ ਈਟੀਟੀ ਦੇ ਬੇਰੁਜ਼ਗਾਰ ਅਧਿਆਪਕਾਂ ਦੇ ਪ੍ਰਦਰਸ਼ਨ ਦੇ ਦੌਰਾਨ ਅਧਿਆਪਕ ਪੁਲਿਸ ਦੇ ਨਾਲ ਭਿੜ ਗਏ। ਬੇਰੁਜ਼ਗਾਰ ਅਧਿਆਪਕ ਮੁੱਖ ਮੰਤਰੀ ਮਾਨ ਦੇ ਘਰ ਦਾ ਘਿਰਾਓ ਕਰਨ ਨਿਕਲੇ ਸੀ, ਜਿਨ੍ਹਾਂ ਨੂੰ ਰੋਕਣ ਦੇ ਲਈ ਪੁਲਿਸ ਨੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ। ਨਾਲ ਹੀ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੇ ਲਈ ਬੈਰੀਕੇਡਿੰਗ ਕੀਤੀ ਹੋਈ ਸੀ, ਜਿਸ ਨੂੰ ਪ੍ਰਦਰਸ਼ਨਕਾਰੀਆਂ ਨੇ ਤੋੜ ਦਿੱਤਾ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਨਾਲ ਝੜਪ ਹੋਈ। ਪ੍ਰਦਰਸ਼ਨ 'ਚ ਕਈ ਪੁਲਿਸ ਕਰਮੀ ਵੀ ਜ਼ਖਮੀ ਹੋਏ।
ਅਸਲ ਕੀ ਹੋਇਆ, ਧਰਨਾਕਾਰੀਆਂ ਵੱਲੋਂ ਧੱਕਾ ਮੁੱਕੀ ਕੀਤੀ ਗਈ ਆ ਤੇ ਇਹਨਾਂ ਨੇ ਮਿੱਟੀ, ਰੇਤਾ, ਇੱਟਾਂ ਦੀ ਬੁਛਾਰਾਂ ਤੱਕ ਕੀਤੀਆਂ ਨੇ। ਸਾਡੇ ਮੁਲਾਜ਼ਮਾਂ ਦੇ ਸੱਟਾਂ ਵੀ ਬਥੇਰੀਆਂ ਲੱਗੀਆਂ ਨੇ, ਮੇਰੀ ਵੀ ਪੱਗ ਲੱਥੀ ਆ ਧੱਕਾ ਮੁੱਕੀ ਦੌਰਾਨ। ਬੜੇ ਹਾਲੇ ਹੋਰ ਵੀ ਮ- ਮੁਲਾਜ਼ਮ ਸਾਡੇ ਜ਼ਖਮੀ ਆ, ਜੋ ਅੰਡਰ ਟ੍ਰੀਟਮੈਂਟ ਹੈਗੇ ਆ ਹਾਲੇ।
ਪੁਲਿਸ ਦੀ ਮੰਨੀਏ ਤਾਂ ਪ੍ਰਦਰਸ਼ਨਕਾਰੀਆਂ ਵੱਲੋਂ ਪਥਰਾਵ ਵੀ ਕੀਤਾ ਗਿਆ।
ਵਿੱਚੋਂ ਆ ਕੇ ਹੁਣ ਬੈਰੀਕੇਡ ਤੋੜਨ ਲੱਗ ਗਏ, ਫਿਰ ਪੱਥਰ ਮਾਰਨ ਲੱਗ ਗਏ। ਚੇ ਮੁਲਾਜ਼ਮਾਂ ਦੀਆਂ ਵੇਖੋ ਪੱਗਾਂ ਲਹਿ ਗਈਆਂ, ਕਿਸੇ ਦੇ ਸਿਰ 'ਚ ਪੱਥਰ ਵੱਜਿਆ। ਹਲੇ ਵੇਖਣਾ ਕਿੰਨੇ ਬੰਦੇ ਸਾਡੇ ਇੰਜਰਡ ਨੇ।
ਪੁਲਿਸ ਹੁਣ ਉਤਪਾਤ ਮਚਾਉਣ ਵਾਲੇ ਪ੍ਰਦਰਸ਼ਨਕਾਰੀਆਂ ਤੇ ਕਾਰਵਾਈ ਦੀ ਤਿਆਰੀ 'ਚ ਹੈ। ਉੱਥੇ ਇਸ ਪ੍ਰਦਰਸ਼ਨ ਦੇ ਚੱਲਦੇ ਬਠਿੰਡਾ ਚੰਡੀਗੜ੍ਹ ਹਾਈਵੇ ਦੋਨੋਂ ਪਾਸਿਓਂ ਇੱਕ ਘੰਟੇ ਤੱਕ ਜਾਮ ਰਿਹਾ।
ਤੇ ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਛੇਵੇਂ ਦਿਨ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਇੰਡੀਆ ਬਲਾਕ ਦੇ ਨੇਤਾਵਾਂ ਨੇ ਸੰਸਦ ਦੇ ਬਾਹਰ ਪ੍ਰਦਰਸ਼ਨ ਕੀਤਾ। ਵਿਰੋਧੀ ਧਿਰ ਦੇ ਆਗੂਆਂ ਨੇ ਅਡਾਨੀ ਅਤੇ ਉੱਤਰ ਪ੍ਰਦੇਸ਼ ਦੇ ਸੰਭਲ 'ਚ ਹੋਈ ਹਿੰਸਾ ਨੂੰ ਲੈ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨ 'ਚ ਲੋਕ ਸਭਾ ਦੇ ਨੇਤਾ ਵਿਰੋਧੀ ਧਿਰ ਰਾਹੁਲ ਗਾਂਧੀ, ਕਾਂਗਰਸ ਐਮਪੀ ਪ੍ਰਿਯੰਕਾ ਗਾਂਧੀ ਸ਼ਾਮਲ ਹੋਏ। ਸਪਾ ਅਤੇ ਟੀਐਮਸੀ ਨਹੀਂ ਆਏ।
मैं मानती हूँ कि इंडिया ब्लॉक के सदस्य हर रीजनल पार्टी से भी आते हैं, उनके रीजनल इंटरेस्ट भी हैं और उसको दरकिनार नहीं किया जा सकता। अगर आग संभल में लगी है, अब अजमेर में लगाने की बारी है। कल हाजी अली में लगा देंगे, परसों निजामुद्दीन में आकर लगा देंगे। जहां जहां इनको सूट करेगा वहां वहां करेंगे। और वो जो यूएस कोर्ट का इंडाइटमेंट है वो भ्रष्टाचार का क्लियर कट मुद्दा है, तो वो हम सब एकजुट होकर ये आवाज़ कर रहे हैं।
ਸਦਨ ਦੀ ਕਾਰਵਾਈ ਸ਼ੁਰੂ ਹੋਈ ਤਾਂ ਸੰਭਲ 'ਚ ਹਾਲ ਹੀ 'ਚ ਹੋਈ ਹਿੰਸਾ ਨੂੰ ਲੈ ਕੇ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਸਮੇਤ ਲੋਕ ਸਭਾ 'ਚ ਲਗਭਗ ਪੂਰਾ ਵਿਰੋਧੀ ਧਿਰ ਕੁਝ ਦੇਰ ਦੇ ਲਈ ਵਾਕਆਊਟ ਕਰ ਗਿਆ। ਤੇ ਆਮ ਆਦਮੀ ਪਾਰਟੀ ਦੇ ਐਮਪੀ ਰਾਘਵ ਚੱਢਾ ਨੇ ਦਿੱਲੀ 'ਚ ਵਧਦੇ ਪੋਲਿਊਸ਼ਨ ਤੇ ਪਰਾਲੀ ਸਾੜਨ ਦੇ ਮੁੱਦੇ ਨੂੰ ਰਾਜ ਸਭਾ 'ਚ ਚੱਕਿਆ।
के इंसिडेंट्स में जहां पर मध्य प्रदेश, हरियाणा, उत्तर प्रदेश, राजस्थान में पराली एक कारण है एयर पोल्यूशन का।
ਰਾਘਵ ਚੱਢਾ ਨੇ ਕਿਹਾ ਕਿ ਸਿਰਫ ਪ੍ਰਦੂਸ਼ਣ ਅਤੇ ਪਰਾਲੀ ਸਾੜਨ ਦੇ ਲਈ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾਉਣਾ ਠੀਕ ਨਹੀਂ। ਉਹਨਾਂ ਨੂੰ ਪਰਾਲੀ ਨਾਲ ਨਿਪਟਣ ਦੇ ਲਈ ਪੱਚੀ ਸੌ ਰੁਪਏ ਪ੍ਰਤੀ ਏਕੜ ਜ਼ਮੀਨ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ।
ਆਈਆਈਟੀ की एक स्टडी बताती है सर कि स्टबल बर्निंग एक कारण है एयर पोल्यूशन का, इकलौता कारण नहीं है। लेकिन फिर भी क्योंकि सारा दोष किसान को दिया जाता है, हम पूरा साल तो कहते हैं किसान हमारा भगवान है, हमारा अन्नदाता है, लेकिन जैसे ही नवंबर का महीना आता है हम कहते हैं कि किसान क्रिमिनल है, इसको जेल में डाल दिया जाए, इस पे फाइन लगाया जाए। इसीलिए मैं कहना चाहता हूं सर, कोई भी किसान जानबूझकर अपनी खुशी से पराली नहीं जलाता, मजबूरी में जलाता है। और इस साल तो हमारे सूबे पंजाब ने सत्तर प्रतिशत से ज्यादा गिरावट देखी गई स्टबल बर्निंग के इंसिडेंट्स में।
ਰਾਘਵ ਨੇ ਕਿਹਾ ਕਿ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਹਾਂ, ਪਰ ਪ੍ਰਦੂਸ਼ਣ ਤੋਂ ਨਿਜਾਤ ਪਾਉਣੀ ਹੈ ਤਾਂ ਸਾਨੂੰ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰਨੀ ਹੋਏਗੀ। ਤੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮਹਿਰੌਲੀ ਤੋਂ ਵਿਧਾਇਕ ਨਰੇਸ਼ ਯਾਦਵ ਦੇ ਖਿਲਾਫ ਬੀਜੇਪੀ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਬੀਜੇਪੀ ਨੇ ਨਰੇਸ਼ ਯਾਦਵ ਦੁਆਰਾ ਕੁਰਾਨ ਦੇ ਅਪਮਾਨ ਤੇ ਉਹਨਾਂ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਹੈ।
देखिए, नरेश यादव ने जो कुरान शरीफ की बेअदबी करी है, हम उसके खिलाफ आज यहाँ पे सब इकट्ठा हुए हैं और हमारी मांग है कि हमारी मांग है कि नरेश यादव को फौरन उसके इस्तीफा दिया जाए।
ਪ੍ਰਦਰਸ਼ਨ 'ਚ ਦਿੱਲੀ ਬੀਜੇਪੀ ਪ੍ਰਧਾਨ ਵਰਿੰਦਰ ਸਚਦੇਵਾ, ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਵਿਜੇਂਦਰ ਗੁਪਤਾ, ਅਰਵਿੰਦਰ ਲਵਲੀ, ਮਿਨੋਰਿਟੀ ਮੋਰਚਾ ਸਮੇਤ ਕਈ ਵਰਕਰ ਇਕੱਠੇ ਹੋਏ।
अरविंद केजरीवाल का विधायक नरेश यादव ने कुरान पाक का अपमान किया है, ये बिल्कुल भी नहीं सहेंगे। और जब तक ये सस्पेंड नहीं होगा, जब तक इसी तरह धरना बर्खास्त नहीं होगा, सस्पेंड नहीं होगा, जब तक ये इसी तरह धरना प्रदर्शन चलते रहेंगे।
ਕਾਬਲੇ ਗੌਰ ਹੈ ਕਿ ਜੂਨ ਦੋ ਹਜ਼ਾਰ ਸੋਲਾਂ ਚ ਮਲੇਰਕੋਟਲਾ ਚ ਪਵਿੱਤਰ ਕੁਰਾਨ ਸ਼ਰੀਫ ਦੇ ਅਪਮਾਨ ਦੇ ਮਾਮਲੇ 'ਚ ਦਿੱਲੀ ਦੇ ਮਹਿਰੌਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਗਈ ਹੈ। ਤੇ ਚਾਰ ਜ਼ਿਲ੍ਹਿਆਂ ਦੇ ਵਿੱਚ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਲਈ ਸਹੁੰ ਚੁੱਕ ਸਮਾਗਮ ਕਰਵਾਏ ਗਏ। ਬਰਨਾਲਾ 'ਚ ਇੱਕ ਸੌ ਪਝੱਤਰ ਪੰਚਾਇਤਾਂ ਦੇ ਇੱਕ ਸੌ ਪਝੱਤਰ ਸਰਪੰਚਾਂ ਤੇ ਬਾਰਾਂ ਸੌ ਪਚਾਸੀ ਪੰਚਾਂ ਨੇ ਸਹੁੰ ਚੱਕੀ। ਇੱਕ ਸੌ ਪਝੱਤਰ ਚੋਂ ਅਠਾਰਾਂ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ ਨੇ।
ਤੇ ਸਾਡੇ ਇਲਾਕੇ 'ਚ ਅਠਾਰਾਂ ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ।
ਉੱਥੇ ਗੁਰਦਾਸਪੁਰ 'ਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਬਟਾਲਾ 'ਚ ਨਵੇਂ ਚੁਣੇ ਸਰਪੰਚਾਂ ਤੇ ਪੰਚਾਂ ਨੂੰ ਸਹੁੰ ਚੁਕਾਈ। ਇੱਥੇ ਜ਼ਿਲ੍ਹੇ ਦੇ ਗਿਆਰਾਂ ਬਲਾਕਾਂ 'ਚ ਚੁਣੇ ਗਏ ਬਾਰਾਂ ਸੌ ਸਤਾਹਠ ਸਰਪੰਚਾਂ ਅਤੇ ਬਹੱਤਰ ਸੌ ਅੱਠ ਪੰਚਾਂ ਨੇ ਸਹੁੰ ਚੱਕੀ।
ਬਹੱਤਰ ਸੌ ਅੱਠ ਪੰਚਾਂ ਨੂੰ ਟੋਟਲ ਜਿਹੜੇ ਉਹ ਚੁਰਾਸੀ ਸੌ ਪਝੱਤਰ ਪੰਜ ਸਰਪੰਚ ਜਿਹੜੇ ਆ, ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ ਸਹੁੰ ਚੁੱਕ ਸਮਾਗਮ ਜਿਹੜਾ ਸਹੁੰ ਜਿਹੜੀ ਚੁਕਾਈ ਗਈ। ਸਾਰਿਆਂ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ।
ਉੱਥੇ ਹੁਸ਼ਿਆਰਪੁਰ 'ਚ ਕਰੀਬ ਚੌਦਾਂ ਸੌ ਨਵੇਂ ਚੁਣੇ ਗਏ ਸਰਪੰਚਾਂ ਤੇ ਪੰਚਾਂ ਨੇ ਸਹੁੰ ਚੁੱਕੀ।
ਤੇ ਉਹ ਵੀ ਹੁਣ ਇੱਕ ਨਵੀਂ ਸੇਵਾ ਮਿਲੀ ਉਹਨਾਂ ਨੂੰ, ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ, ਤੇ ਉਹ ਵੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਉਣ ਤੇ ਸਰਕਾਰ ਵੱਲੋਂ ਹਰ ਲੋੜੀਂਦੀ ਮਦਦ, ਹਰ ਲੋੜੀਂਦੀ ਹੈਲਪ, ਹਰ ਲੋੜੀਂਦਾ ਫੰਡ ਉਹਨਾਂ ਨੂੰ ਜਾਰੀ ਕੀਤਾ ਜਾਏਗਾ ਤੇ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਕੋਈ ਵੀ ਕਮੀ ਪੇਸ਼ੀ ਉਹਨਾਂ ਨੂੰ ਨਹੀਂ ਆਉਣ ਦੇਵੇਗੀ।
ਮੁਕਤਸਰ ਸਾਹਿਬ 'ਚ ਵੀ ਨਵੇਂ ਚੁਣੇ ਗਏ ਸਰਪੰਚਾਂ ਦਾ ਸਹੁੰ ਚੁੱਕ ਸਮਾਗਮ ਹੋਇਆ। ਦਰਅਸਲ ਇਹਨਾਂ ਚਾਰ ਦੀਆਂ ਚਾਰ ਸੀਟਾਂ ਤੇ ਜ਼ਿਮਨੀ ਚੋਣਾਂ ਸੀ, ਜਿਸ ਦੇ ਚੱਲਦੇ ਇੱਥੇ ਸਰਪੰਚਾਂ ਦੀ ਸਹੁੰ ਪੈਂਡਿੰਗ ਸੀ। ਤੇ ਫਰਕ ਤਾਂ ਪੈਂਦਾ ਹੈ ਦਾ ਸਫ਼ਰ ਜਾਰੀ ਰਹੇਗਾ। ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਵੇਲਾ।